ਗੁਰਮੁਖੋ, ਸਾਰੇ ਮਨੁੱਖਾਂ ਨੂੰ ਜੋ ਅਕਲ ਹੈ ਨਾ, ਜੋ ਸਮਝ ਹੈ, ਉਹ ਅਕਾਲ ਪੁਰਖ ਨੇ ਆਪ ਦਿੱਤੀ ਹੈ, ਉਹਦੀ ਰਜ਼ਾ ਦੇ ਵਿੱਚ ਹੈ, ਉਹਦੇ ਹੁਕਮ ਦੇ ਵਿੱਚ ਹੈ। ਇਸ ਸ੍ਰਿਸ਼ਟੀ ਦੇ ਵਿੱਚ ਕੁਝ ਐਸੇ ਸਰੀਰ ਹਨ, ਮਨੁੱਖਾ ਸਰੀਰ, ਜਿਨ੍ਹਾਂ ਦੀ ਭੌਤਿਕ ਮੌਤ ਹੋ ਗਈ ਹੈ। ਭੌਤਿਕ ਮੌਤ ਤੋਂ ਭਾਵ ਹੈ ਜੀ ਕਿ ਸਰੀਰ 206 ਹੱਡੀਆਂ ਦਾ ਹੈ, ਉਹੀ ਚਮੜੀ ਹੈ, ਉਹੀ ਹੱਡੀ ਹੈ, ਉਹੀ ਬਣਤਰ ਹੈ ਸਰੀਰ ਦੀ, ਪਰ ਉਸ ਸਰੀਰ ਦੇ ਵਿੱਚ ਜਿਹੜਾ ਇੱਕ ਦਿਮਾਗ ਹੈ ਨਾ, ਉਸ ਦਿਮਾਗ ਨੂੰ ਸੋਝੀ ਨਹੀਂ ਹੈ, ਭੌਤਿਕ ਮੌਤ ਹੋ ਗਈ ਹੈ, ਸਮਝ ਨਹੀਂ ਹੈ ਸ਼ਬਦਾਂ ਦੀ, ਜਿਹਨੂੰ ਸੰਸਾਰੀ ਤੌਰ ਤੇ ਮੰਨੋ ਜੀ ਆਪਾਂ ਬੋਲਾ ਤੇ ਕਮਲਾ ਵੀ ਕਿਹਾ ਜਾਂਦਾ ਹੈ, ਸਿੱਧਰਾ ਵੀ ਕਿਹਾ ਜਾਂਦਾ ਹੈ। ਉਸ ਸਰੀਰ ਨੂੰ ਸਮਝ ਨਹੀਂ ਹੈ, ਉਸ ਬੱਚੇ ਜਾਂ ਬੱਚੀ ਨੂੰ ਪਤਾ ਨਹੀਂ ਹੈ ਕਿ ਭਾਈ ਮੇਰਾ ਮਾਤਾ ਪਿਤਾ ਕੌਣ ਹੈ ਤੇ ਮੈਂ ਕੀ ਖਾਣਾ ਹੈ, ਕੀ ਪਹਿਨਣਾ ਹੈ, ਕੁਝ ਨਹੀਂ ਪਤਾ ਹੈ, ਭੌਤਿਕ ਮੌਤ ਹੋ ਗਈ ਹੈ। ਸਰੀਰ ਉਹੀ ਹੈ, ਪਰ ਸਮਝ ਨਹੀਂ ਦਿੱਤੀ ਹੈ ਅਕਾਲ ਪੁਰਖ ਨੇ। ਉੱਥੇ ਡਾਕਟਰਾਂ ਨੇ ਫਿਰ ਇਹ ਹੱਥ ਜੋੜ ਦਿੱਤੇ ਹਨ ਕਿ ਭਾਈ ਇਹਦੇ ਕੋਲ ਤੇ ਅਕਾਲ ਪੁਰਖ ਵੱਲੋਂ ਇੰਨੀ ਕੁ ਸਮਝ ਹੈ ਬਸ, ਇਹਦਾ ਕੋਈ ਇਲਾਜ ਨਹੀਂ ਹੈ, ਕਿਉਂਕਿ ਭੌਤਿਕ ਮੌਤ ਹੋ ਗਈ ਹੈ। ਜਿਹੜੀ ਮੌਤ ਹੈ ਜੀ, ਉਹ ਛੇ ਤਰ੍ਹਾਂ ਦੀ ਮੰਨੀ ਗਈ ਹੈ। ਇੱਕ ਤੇ ਮੌਤ ਮੰਨੀ ਗਈ ਹੈ ਸਮਾਜਿਕ ਮੌਤ, ਕੋਈ ਉੱਚੇ ਰੁਤਬੇ ਦੇ ਉੱਪਰ ਹੈ ਨਾ, ਸਮਾਜਿਕ ਮੌਤ ਕਿ ਸਮਾਜ ਦੇ ਵਿੱਚ ਮਾਤਾ ਪਿਤਾ ਦੀ ਕੋਈ ਇੱਜ਼ਤ ਹੈ। ਸਮਝਣ ਵਾਸਤੇ ਉਦਾਹਰਨ ਲੈ ਲਈਏ ਕਿ ਉਸ ਸਮਾਜ ਦੇ ਵਿੱਚ ਕੋਈ ਊਣਤਾਈ ਬੱਚਾ ਕਰ ਜਾਵੇ, ਮਾਂ ਪਿਓ ਦੀ ਸਮਾਜਿਕ ਮੌਤ ਹੋ ਜਾਂਦੀ ਹੈ, ਬਾਹਰ ਕਿਸੇ ਨੂੰ ਮੁਖ ਨਹੀਂ ਦਿਖਾਉਣ ਜੋਗਾ ਰਹਿੰਦਾ, ਮਰਿਆਂ ਬਰਾਬਰ ਹੈ। ਇੱਕ ਰਾਜਨੀਤਿਕ ਮੌਤ ਹੈ, ਕੋਈ ਅਹੁਦਾ ਹੈ ਨਾ, ਅਹੁਦਾ ਖੁੱਸ ਜਾਏ, ਮੌਤ ਬਰਾਬਰ ਹੋ ਜਾਂਦਾ ਹੈ। ਔਰ ਇੱਕ ਆਰਥਿਕ ਮੌਤ ਹੈ, ਸਾਰੀ ਉਮਰ ਕਮਾਈ ਕਰਦਾ ਹੈ ਮਨੁੱਖ, ਪਰ ਆਪਣੇ ਲਈ, ਆਪਣੇ ਪਰਿਵਾਰਾਂ ਦੇ ਲਈ ਚੰਗਾ ਕੱਪੜਾ ਲੀੜਾ ਤੱਕ ਨਹੀਂ ਜੋੜ ਸਕਦਾ, ਬਸ ਆਰਥਿਕ ਮੌਤ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹੈ। ਔਰ ਇੱਕ ਹੈ ਕਿ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਜ਼ਮੀਰ ਦਾ ਮਰ ਜਾਣਾ। ਜਦੋਂ ਜ਼ਮੀਰ ਮਰ ਜਾਂਦੀ ਹੈ, ਜਿਸ ਮਾਂ ਪਿਓ ਨੇ ਪਾਲਿਆ ਪਲੋਸਿਆ ਹੁੰਦਾ ਹੈ, ਉਸੇ ਮਾਂ ਪਿਓ ਦੀਆਂ ਬਾਹਾਂ ਫੜ ਕੇ ਉਹੀ ਬੱਚੇ ਜਿਨ੍ਹਾਂ ਨੂੰ ਕਦੇ ਲਾਡਾਂ ਨਾਲ ਪਾਲਣਾ ਕੀਤਾ, ਆਪਣੇ ਹੱਥਾਂ ਦੇ ਨਾਲ ਨਿਵਾਲੇ ਮੂੰਹ ਦੇ ਵਿੱਚ ਪਾਏ, ਗੰਦਗੀਆਂ ਸਾਫ਼ ਕੀਤੀਆਂ, ਸਾਰੀ ਉਮਰ ਦੀ ਕਮਾਈ ਪੜ੍ਹਾਈਆਂ ਲਿਖਾਈਆਂ ਤੇ ਲਾ ਕੇ ਅਫਸਰ ਬਣਾ ਦਿੱਤਾ, ਤੇ ਉਹਨਾਂ ਨੇ ਫਿਰ ਇੱਕ ਦਿਨ ਉਸ ਮਾਂ ਪਿਓ ਦੀਆਂ ਬਾਹਾਂ ਫੜ ਕੇ ਬਿਰਧ ਆਸ਼ਰਮ ਦੇ ਵਿੱਚ ਸੁੱਟ ਦੇਣਾ ਹੈ। ਜ਼ਮੀਰ ਮਰ ਗਿਆ ਹੈ। ਔਰ ਜ਼ਮੀਰ ਦਾ ਮਰ ਜਾਣਾ, ਧਰਮ ਤੋਂ ਮੁਨਕਰ ਹੋ ਜਾਣਾ, ਜ਼ਮੀਰ ਦਾ ਮਰ ਜਾਣਾ। ਔਰ ਇੱਕ ਜਿਹੜੀ ਹੈ ਉਹ ਭੌਤਿਕ ਮੌਤ ਹੈ। ਸਰੀਰ ਇਹੀ ਹੈ ਸਾਰਾ। ਇਸ ਸਰੀਰ ਦੇ ਵਿੱਚ ਰਹਿੰਦੇ ਹੋਏ ਮਨੁੱਖ ਨੂੰ ਸਮਝ ਨਹੀਂ ਹੈ ਬਸ ਕਿ ਮਾਤਾ ਪਿਤਾ ਕੌਣ ਹੈ, ਭੈਣ ਭਰਾ ਕੌਣ ਹੈ। ਔਰ ਇੱਕ ਜਿਹੜੀ ਮੌਤ ਹੈ ਉਹ ਸਰੀਰ ਦੀ ਮੌਤ ਹੈ। ਜਦੋਂ ਸਰੀਰ ਦੀ ਮੌਤ ਹੋ ਜਾਂਦੀ ਹੈ, ਫਿਰ ਮਨੁੱਖ ਦੇ ਇਸ ਸਰੀਰ ਦੇ ਵਿੱਚੋਂ ਜਿੰਦ ਨਿਕਲ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ, ਭਾਈ ਆਪੇ ਸਿਸ਼ਟ ਸਭ ਸਾਜਿਅਨ ਆਪ ਮਤ ਦੀਨੀ। ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਅਕਾਲ ਪੁਰਖ ਜੀ ਨੇ ਸ੍ਰਿਸ਼ਟੀ ਦੀ ਰਚਨਾ ਕਰਕੇ ਆਪ ਮਤ ਦਿੱਤੀ ਹੈ ਸਾਰਿਆਂ ਨੂੰ। ਆਪ ਉਹਦੀ ਰਜਾ ਅਕਾਲ ਪੁਰਖ ਦੀ ਕਿ ਕਿਹਨੂੰ ਕਿੰਨੀ ਮਤ ਦਿੱਤੀ ਹੈ, ਇਹ ਉਹਨੇ ਆਪਣੇ ਭਾਣੇ ਦੇ ਵਿੱਚ ਰੱਖਿਆ ਹੋਇਆ ਹੈ, ਆਪਣੀ ਮੌਜ ਦੇ ਵਿੱਚ ਰੱਖਿਆ ਹੋਇਆ ਹੈ। ਪਰ ਇਸ ਅਕਲ ਦੇ ਨਾਲ ਸਤਿਗੁਰੂ ਜੀ ਕਹਿੰਦੇ, ਭਾਈ ਚੰਗਿਆਈਆਂ ਦੇ ਕਾਰਜ ਕਰਨੇ ਹਨ, ਦਇਆ ਵਾਲੇ ਕਾਰਜ ਕਰਨੇ ਹਨ, ਤਾਂ ਜੋ ਤੇਰਾ ਮੁਖ ਉਜਲਾ ਹੋ ਜਾਵੇ, ਸਤਿਗੁਰਾਂ ਦੀ ਦਰਗਾਹ ਦੇ ਵਿੱਚ ਤੇਰੀ ਆਤਮਾ ਪ੍ਰਵਾਨ ਹੋ ਜਾਵੇ।